ਹਾਂਜੀ ਪ੍ਰਧਾਨ ਜੀ, ਜਿਹੜਾ ਪਹਿਲਗਾਮ ਵਿੱਚ ਹਮਲਾ ਹੋਇਆ, ਅੱਤਵਾਦੀ ਹਮਲਾ ਹੋਇਆ, ਉਹਦੇ ਬਾਰੇ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਸ ਲਈ ਸਭ ਤੋਂ ਪਹਿਲਾਂ ਤੁਹਾਡਾ ਤੇ ਤੁਹਾਡੇ ਸਾਰੇ ਵਿਊਅਰਜ਼ ਦਾ ਬਹੁਤ ਬਹੁਤ ਧੰਨਵਾਦ। ਅਹ ਜਿਹੜਾ ਪਹਿਲਗਾਮ ਦੇ ਵਿੱਚ ਇਹ ਅਟੈਕ ਹੋਇਆ, ਇਹਨੇ ਮੈਂ ਇਹ ਨਹੀਂ ਕਹਿੰਦਾ ਕਿ ਸਿਰਫ ਹਿੰਦੁਸਤਾਨ, ਪੂਰੇ ਦੁਨੀਆ ਨੂੰ ਜਿਹੜਾ ਹਿਲਾ ਕੇ ਰੱਖ ਦਿੱਤਾ। ਔਰ ਖਾਸ ਤੌਰ ਤੇ ਉਦੋਂ ਇਹ ਹੋਰ ਵੀ ਜ਼ਿਆਦਾ ਦੁਖਦਾਈ ਹੁੰਦਾ ਹੈ ਜਦੋਂ ਕਿਸੇ ਨੂੰ ਕਿਸੇ ਦੇ ਧਰਮ ਦੇ ਪੁੱਛ ਕੇ ਜਾਂ ਕਿਸੇ ਇੱਕ ਧਰਮ ਦੇ ਜਾਂ ਕਿਸੇ ਜਾਤ ਤੇ ਪੁੱਛ ਕੇ ਉਹਨਾਂ ਨੂੰ ਮਾਰਿਆ ਜਾਂਦਾ ਹੈ, ਤਾਂ ਉਹਦਾ ਜਿਹੜਾ ਦੁੱਖ ਹੈ ਹੋਰ ਵੀ ਬਹੁਤ ਜ਼ਿਆਦਾ ਹੁੰਦਾ ਹੈ। ਪਰ ਇਸ ਵਾਰ ਇੱਕ ਤਰ੍ਹਾਂ ਦੀ ਖੁਸ਼ੀ ਵੀ ਹੈ ਕਿ ਸਾਰੀਆਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਹੈ, ਉਹ ਸਾਰੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਇਸ ਹਮਲੇ ਦੀ ਨਿੰਦਾ ਕੀਤੀ ਹੈ ਔਰ ਸਾਰਾ ਭਾਰਤ ਜਿਹੜਾ ਹੈ, ਉਹ ਇਕਮੁੱਠ ਹੈ ਔਰ ਇਹ ਚਾਹੁੰਦਾ ਹੈ ਕਿ ਇਸ ਜਿਹੜਾ ਹਮਲਾ ਹੈ, ਇਹਦਾ ਜਿਹੜੇ ਹਮਲਾ ਕਰਨ ਵਾਲੇ ਆ ਉਹਨਾਂ ਨੂੰ ਸਬਕ ਸਿਖਾਇਆ ਜਾਵੇ ਤਾਂ ਜੋ ਇਹ ਦੁਬਾਰਾ ਇੱਦਾਂ ਦੀ ਘਟਨਾ ਜਿਹੜੀ ਹੈ ਨਾ ਹੋ ਸਕੇ। ਔਰ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ ਕਿ ਇਸ ਹਮਲੇ ਨੇ ਇਹ ਵੀ ਸਾਬਤ ਕਰ ਦਿੱਤਾ ਕਿ ਕਿਉਂਕਿ ਇਸ ਹਮਲੇ ਦੇ ਨਾਲ ਹੋਇਆ ਹੋਇਆ ਕੀ ਹੈ ਕਿ ਜਿਹੜੇ ਵੀ ਅ, ਸੈਲਾਨੀ ਉੱਥੇ ਆਉਂਦੇ ਸੀਗੇ, ਉਹ ਆਉਣਾ ਜਿਹੜੇ ਹੈ ਥੋੜ੍ਹਾ ਫਰਕ ਪਏਗਾ ਤੇ ਉਹਦੇ ਨਾਲ ਇਹ ਨਹੀਂ ਇਕੱਲੇ ਹਿੰਦੂਆਂ ਨੂੰ ਫਰਕ ਪਏਗਾ, ਜ਼ਿਆਦਾਤਰ ਜਿਹੜੇ ਉੱਥੇ ਬਿਜ਼ਨਸ ਹੈਗੇ ਆ, ਉਹ ਮੁਸਲਮਾਨਾਂ ਦੇ ਹੈਗੇ ਆ।
ਹੂੰ।
ਇਹਦਾ ਮਤਲਬ ਉਹਨਾਂ ਦੇ ਨਾਲ ਵੀ ਕਿਤੇ ਨਾ ਕਿਤੇ ਧੋਖਾ ਜਾਂ ਉਹਨਾਂ ਦੇ ਨਾਲ ਵੀ ਧਰੋਹ ਕੀਤਾ ਗਿਆ। ਔਰ ਜਿਹੜਾ ਅ, ਕਸ਼ਮੀਰ ਅ, ਦੁਬਾਰਾ ਪ੍ਰਫੁੱਲਤ ਹੋ ਰਿਹਾ ਸੀਗਾ, ਉਹਦੇ ਵਿੱਚ ਇਹਨਾਂ ਨੇ ਰੋਕ ਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਸੋ ਕੁਛ ਇੱਕ ਇੱਦਾਂ ਦੇ ਐਲੀਮੈਂਟ ਹੈ ਜਿਨ੍ਹਾਂ ਨੂੰ ਸ਼ਾਇਦ ਇਹ ਚੰਗਾ ਨਹੀਂ ਲੱਗਿਆ ਕਿ ਕਿਤੇ ਸ਼ਾਂਤੀ ਬਹਾਲ ਹੋਵੇ, ਔਰ ਇੱਦਾਂ ਦੇ ਐਲੀਮੈਂਟ ਨੂੰ ਖਤਮ ਕਰਨ ਦੇ ਲਈ ਅ, ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਸਖਤ ਕਦਮ ਉਠਾਉਣ ਔਰ ਜਿਹੜੀ ਸਿਕਿਉਰਿਟੀ ਹੈ ਹੋਰ ਵੀ ਜ਼ਿਆਦਾ ਟਾਈਟ ਕਰਨ, ਤਾਂ ਕਿ ਜਿਹੜੇ ਬਾਹਰੋਂ ਈਵਨ ਉੱਥੇ ਇਹ ਨਹੀਂ ਹੈ ਕਿ ਸਾਰੇ ਅ, ਇੰਡੀਆ ਦੇ ਸੀਗੇ, ਕਾਫੀ ਕਸ਼ਮੀਰ ਦੇ ਵਿੱਚ ਫੋਰਨ ਸਟੇਟ ਤੋਂ ਵੀ ਜਿਹੜੇ ਲੋਕ ਘੁੰਮਣ ਆਉਂਦੇ ਆ, ਸੋ ਉਹਨਾਂ ਨੂੰ ਸਿਕਿਉਰਿਟੀ ਪ੍ਰੋਪਰ ਮਿਲੇ ਤਾਂ ਕਿ ਉਹ ਆਜ਼ਾਦ ਹੋ ਕੇ ਉੱਥੇ ਘੁੰਮ ਸਕਣ। ਔਰ ਇਹਦੇ ਨਾਲ ਜਿਹੜਾ ਜੰਮੂ ਕਸ਼ਮੀਰ ਹੈ ਉਹ ਦੁਬਾਰਾ ਪ੍ਰਫੁੱਲਤ ਵੀ ਹੋਏਗਾ ਔਰ ਉੱਥੋਂ ਦੇ ਲੋਕਾਂ ਨੂੰ ਜਿਹੜੀ ਅਰਨਿੰਗ ਵੀ ਹੋਏਗੀ ਤਾਂ ਉਹਨਾਂ ਦਾ ਜਿਹੜਾ ਜੀਵਨ ਪੱਧਰ ਹੈ ਉਹ ਵੀ ਉੱਚਾ ਹੋਏਗਾ। ਸੋ ਅ, ਜਿੱਥੇ ਅਸੀਂ ਸਾਰੇ ਹੀ ਇਸ ਹਮਲੇ ਦੀ ਨਿੰਦਾ ਕਰਦੇ ਹਾਂ, ਉੱਥੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਤੇ ਅ, ਭਾਰਤ ਸਰਕਾਰ ਇਹਨੂੰ ਰੋਕਣ ਲਈ ਜੋ ਵੀ ਯਤਨ ਪ੍ਰਯਤਨ ਹੈ ਉਹ ਜ਼ਰੂਰ ਕਰੇਗੀ ਤਾਂ ਕਿ ਇੱਦਾਂ ਦੀ ਮਾੜੀ ਘਟਨਾ ਦੁਬਾਰਾ ਨਾ ਹੋ ਸਕੇ।
ਸਰ, ਜਿਹੜਾ ਪਾਣੀ ਰੋਕਿਆ ਗਿਆ, ਪਾਣੀ ਰੋਕਣ ਤੇ ਉਹਨਾਂ ਦੇ ਬਿਆਨਬਾਜ਼ੀ ਹੋ ਰਹੀ ਹੈ ਪਾਕਿਸਤਾਨ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਧੰਨਵਾਦ। ਦੇਖੋ, ਇਹ ਅ, ਦੋਨੋਂ ਤਰਫ ਤੋਂ ਹੈਗੀ ਹੈ ਕਿਉਂਕਿ ਅ, ਪਾਣੀ ਰੋਕਿਆ ਗਿਆ। ਮੇਰਾ ਖਿਆਲ ਹੈ ਪਹਿਲਾਂ ਅਸੀਂ ਤਿੰਨ ਲੜਾਈਆਂ ਜਿਹੜੀਆਂ ਪਾਕਿਸਤਾਨ ਦੇ ਨਾਲ ਲੜ ਚੁੱਕੇ ਹਾਂ, ਤਾਂ ਉਹਦੇ ਬਾਵਜੂਦ ਵੀ ਜਿਹੜਾ ਇਹ ਪਾਣੀ ਨਹੀਂ ਰੋਕਿਆ ਗਿਆ, ਹੁਣ ਰੋਕਿਆ ਗਿਆ। ਇਹ ਦਰਸਾਉਂਦਾ ਹੈ ਕਿ ਸਖਤ ਕਦਮ ਜਿਹੜਾ ਲਿਆ ਗਿਆ ਅ, ਤਾਂ ਕਿ ਪਾਕਿਸਤਾਨ ਦੀ ਜਿਹੜੀ ਸਰਕਾਰ ਹੈ ਜਾਂ I S I ਹੈ, ਪਾਕਿਸਤਾਨ ਦੀ ਫੌਜ ਹੈ, ਜਿਹੜੀ ਕਿ ਇੱਦਾਂ ਦੇ ਹਮਲਿਆਂ ਨੂੰ ਸਪੋਰਟ ਕਰਦੀ ਹੈ, ਕਿ ਉਹ ਆਉਣ ਵਾਲੇ ਟਾਈਮ 'ਤੇ ਇੱਦਾਂ ਦੀ ਸਪੋਰਟ ਨਾ ਕਰਨ। ਇਹ ਉਹਨਾਂ ਨੂੰ ਇੱਕ ਸਬਕ ਦਿੱਤਾ ਗਿਆ ਔਰ ਹਰ ਬੰਦੇ ਦੇ ਆਪਣੇ ਆਪਣੇ ਵਿਊਜ਼ ਹੈਗੇ ਇਹਦੇ ਇਹਦੇ ਬਾਰੇ। ਕਈ ਲੋਕ ਕਹਿੰਦੇ ਸਹੀ ਹੈ, ਕਈ ਲੋਕ ਕਹਿੰਦੇ ਆ ਕਿ ਯਾਰ ਨਹੀਂ, ਇਹ ਤਾਂ ਬਾਕੀ ਸਾਰਿਆਂ ਦਾ ਕੀ ਕਸੂਰ ਹੈਗਾ। ਤੇ ਅ, ਲੇਕਿਨ ਜਿਹੜੇ ਲੋਕ ਗਏ ਹੋਏ ਸੀਗੇ, ਉਹਨਾਂ ਦਾ ਵੀ ਕੋਈ ਕਸੂਰ ਨਹੀਂ ਸੀਗਾ। ਸੋ ਇਹ ਭਾਰਤ ਸਰਕਾਰ ਦਾ ਫੈਸਲਾ ਹੈਗਾ, ਸਾਨੂੰ ਜੋ ਵੀ ਲਿਆ ਉਹਨਾਂ ਨੇ ਠੀਕ ਲਿਆ। ਔਰ ਹੋਰ ਜਿਹੜੇ ਸਟੈਪ ਇੱਦਾਂ ਲੈਣੇ ਚਾਹੀਦੇ ਆ ਜਿਹਦੇ ਨਾਲ ਕਿ ਪਾਕਿਸਤਾਨ ਨੂੰ ਇਹ ਸਬਕ ਮਿਲੇ ਕਿ ਉਹ ਅੱਤਵਾਦ ਦਾ ਜਿਹੜਾ ਸਾਥ ਦਿੰਦਾ ਆ ਰਿਹਾ ਲਗਾਤਾਰ, ਉਹ ਨਾ ਦੇਵੇ।
ਸਰ, ਲੱਗਦਾ ਜਿੱਦਾਂ ਉਹਨਾਂ ਨੂੰ ਪੁੱਛ ਪੁੱਛ ਕੇ, ਜਾਤ ਪੁੱਛ ਕੇ, ਹਿੰਦੂ ਆ ਤੁਸੀਂ, ਕਿਹੜੇ ਆ, ਇਸ ਹਿਸਾਬ ਨਾਲ ਉਹਨਾਂ ਨੂੰ ਚੁਣ ਚੁਣ ਕੇ ਗੋਲੀਆਂ ਮਾਰੀਆਂ ਗਈਆਂ।
ਨਹੀਂ, ਇਸੇ ਲਈ ਜਿਹੜਾ ਦੁੱਖ ਹੈ ਸਭ ਤੋਂ ਜ਼ਿਆਦਾ ਮਨਾਇਆ ਗਿਆ ਕਿ ਅਗਰ ਤੁਸੀਂ ਕਿਸੇ ਇੱਕ ਧਰਮ ਦੇ ਲੋਕਾਂ ਨੂੰ, ਇੱਕ ਕਿਸੇ ਪਾਰਟਿਕੂਲਰ ਜਾਤ ਨੂੰ ਪੁੱਛ ਕੇ ਜਾਂ ਉਹਨੂੰ ਪੁੱਛ ਕੇ ਤੁਸੀਂ ਗੋਲੀਆਂ ਮਾਰੋਗੇ, ਤਾਂ ਇਹ ਕਿਤੇ ਨਾ ਕਿਤੇ ਜਿਹੜਾ ਇਹ ਅ, ਲੋਕਾਂ ਦੇ ਮਨਾਂ ਦੇ ਵਿੱਚ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ।
ਪਰ ਸਾਡੇ ਭਾਰਤ ਵਾਸੀ ਜਿਹੜੇ ਆ, ਉਹ ਪਹਿਲਾਂ ਵੀ ਇੱਦਾਂ ਦੇ ਅ, ਹਮਲਿਆਂ ਤੋਂ ਉੱਪਰ ਉੱਭਰ ਚੁੱਕੇ ਆ। ਸੋ ਜੋ ਪਾਕਿਸਤਾਨ ਦੀ ਜਾਂ I S I ਦੀ ਜਿਹੜੀ ਸਾਜ਼ਿਸ਼ ਹੈ, ਮੇਰਾ ਖਿਆਲ ਹੈ ਉਹ ਕਾਮਯਾਬ ਨਹੀਂ ਹੋਈ।